ਚਲੋ ਅਸੀਂ ਮੌਕੇ ਤੇ ਬੰਦਾ ਸਾਂਭ ਨਹੀਂ ਸਕਦੇ, ਨਾਲ ਨਹੀਂ ਖੜ ਸਕਦੇ, ਸਾਥੋਂ ਊਣਤਾਈਆਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ। deep sidhu ਹਾਕਾਂ ਮਾਰਦਾ ਥੱਕ ਗਿਆ, ਇਕੱਠੇ ਨਹੀਂ ਹੋਏ। ਪਤਾ ਨਹੀਂ ਕਿਉਂ ਨਹੀਂ ਇਕੱਠੇ ਹੋਏ, ਜਾਂ ਤਾਂ ਉਹ ਸਮਝ ਹੀ ਨਹੀਂ ਆਇਆ ਕਿਸੇ ਨੂੰ। ਮੈਂ ਸਿੱਖ ਕੌਮ 'ਚ ਦੋ ਬੰਦੇ ਬੜੇ ਰੌਸ਼ਨ ਦਿਮਾਗ ਮੰਨਦਾ, ਇੱਕ ਤਾਂ ਸੰਧੂ ਸੰਤਾਂ ਦਾ ਪੀਏ ਤੇ ਦੂਜਾ ਬਾਈ deep sidhu. ਸੋ ਕੋਹ ਕੋਹ ਕੇ ਤਸੀਹੇ ਦੇ ਕੇ ਸਰੀਆਂ ਨਾਲ, ਜਿੱਥੇ ਤੱਕ ਸਾਨੂੰ ਪਤਾ ਬਾਈ deep sidhu ਦਾ ਕਤਲ ਹੋਇਆ ਸਰੀਆਂ ਨਾਲ। ਇਹ ਬਾਈ ਤੋਂ, ਸਾਡੇ ਭਰਾ ਤੋਂ ਕੋਈ ਕਮੀ ਰਹਿ ਗਈ? ਪੋਸਟਮਾਰਟਮ ਨਹੀਂ ਕਰਵਾ ਸਕਿਆ ਮੌਕੇ ਤੇ। ਹੁਣ ਇਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਉਂ ਨਹੀਂ ਕਰਾਇਆ, ਜਾਂ ਰੀਨਾ ਰਾਈ ਜੀ ਤੋਂ ਸਵਾਲ ਕਿਉਂ ਨਹੀਂ ਪੁੱਛੇ ਆਪਾਂ। ਸਾਡੇ ਟਿੱਬਿਆਂ ਦੀ ਸ਼ਾਨ ਸਿੱਧੂ ਮੂਸੇਵਾਲਾ, ਉਹਦੇ ਲਿਖੇ ਗੀਤ ਜੋ ਅੱਜ ਲੀਕ ਹੋ ਰਹੇ ਨੇ, ਉਹ ਏਜੰਸੀਆਂ ਕੋਲੇ ਪਹਿਲਾਂ ਪਹੁੰਚ ਗਏ। ਕਿਸੇ ਦੀ ਕੀ ਮਜਾਲ ਸੀ ਉਹਨੂੰ ਐ ਮਾਰ ਜਾਂਦੇ। ਭਾਈ ਦਇਆ ਸਿੰਘ ਲਾਹੌਰੀਏ ਵਰਗੇ ਨੂੰ ਸ਼੍ਰੋਮਣੀਆਂ ਕਮੇਟੀਆਂ ਕਿਉਂ ਨਹੀਂ ਜਥੇਦਾਰ ਬਣਾਉਂਦੀਆਂ ਯਾਰ? ਉਹ ਬੀਬੀ ਬੈਠੀ ਹੈ, deep sidhu ਨੇ ਸੰਘਰਸ਼ੀ ਮਾਂ ਦਾ ਖਿਤਾਬ ਦਿੱਤਾ ਸੀ। ਹੋਰ ਕਿੰਨੇ ਬੰਦੀ ਸਿੰਘ ਨੇ ਜੋ ਬਾਹਰ ਨੇ, ਭਾਈ ਪੰਪ ਵਰਗੇ ਬਾਹਰ ਨੇ। ਜਥੇਦਾਰ ਹਵਾਰੇ ਨੂੰ ਕਿੰਨੇ ਸਾਲ ਹੋ ਗਏ ਅੰਦਰ, ਕਿਉਂ ਨਹੀਂ ਬਾਹਰ ਕੱਢਦੇ ਪਤਾ? ਗੁਰਦੇਵ ਸਿੰਘ ਕੌਂਕੇ ਵਾਲਾ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਉਂ ਦੱਬਿਆ ਪਿਆ ਪਤਾ? ਬਾਂਹ ਨੂੰ ਮਰੋੜਾ ਕਿਹਦੇ ਨੂੰ ਚੜ੍ਹਦਾ ਤੇ ਚਾੜਨਾ ਕਿਹਨੂੰ ਪੈਣਾ? ਇਹ ਰਾਜ ਕਰਦਾ ਪਿਓ ਪੁੱਤ ਇੱਕ ਦੂਜੇ ਦੇ ਸਕੇ ਹੁੰਦੇ ਨੇ, ਆਪਾਂ ਨੂੰ ਹੀ ਲੜਾਉਣਾ ਹੁੰਦਾ ਇਹਨਾਂ ਨੇ। ਕੋਈ ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਦੀਆਂ ਆਪਦੀਆਂ ਡਫਲੀਆਂ, ਆਪਦੇ ਆਪਦੇ ਰਾਗ ਵਜਾਉਣੇ ਬੰਦ ਨਹੀਂ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਭ ਇੱਕ ਕੇ ਆਪਣਾ ਜੋ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਪੁਰਾਤਨ, ਉਹਦੇ ਥੱਲੇ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਆਪਣੇ ਮਸਲੇ ਹੱਲ ਨਹੀਂ ਹੁੰਦੇ ਵੀਰਿਓ। ਬੰਦੀ ਸਿੰਘ ਬਹੁਤੇ ਬਾਹਰ ਨੇ, ਬਹੁਤੇ ਅੰਦਰ ਨੇ। ਜੇਕਰ ਇਹਨਾਂ ਨੂੰ ਟਿਕਟਾਂ ਐਮਪੀ ਦੀਆਂ ਦਿੱਤੀਆਂ ਜਾਣ, ਇਹ ਜਿੱਤਣ ਨਾ? ਦੱਸੋ ਹੱਥ ਖੜੇ ਕਰਕੇ, ਜਿੱਤਣਗੇ ਕਿ ਨਹੀਂ ਜਿੱਤਣਗੇ? ਜਿੱਤਣਗੇ ਨਾ। ਫਿਰ ਇਹਨਾਂ ਨੂੰ ਕੋਈ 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 ਸਿੱਖਾਂ ਦੀ ਪਾਰਟੀ ਟਿਕਟ ਕਿਉਂ ਨਹੀਂ ਦਿੰਦੀ ਯਾਰ? ਪਤਾ ਕਾਹਤੋਂ ਨਹੀਂ ਦਿੰਦੀ? ਦੱਸਾਂ। ਇਹਨਾਂ ਤੋਂ ਡਰਦੇ ਨੇ ਵੀ ਸਾਡੇ ਥੱਲੇ ਨਾ ਬੰਬ ਲਾ ਦੇਣਗੇ। ਤੇ ਸਰਦਾਰ ਜਗਤਾਰ ਸਿੰਘ ਹਵਾਰੇ ਦੇ ਜਕਾਰੇ ਸੁਣੇ ਨੇ, ਆਪਦੀ ਕੰਨੀ ਅੱਖੀਂ ਦੇਖ ਨਹੀਂ ਸਕਿਆ। ਕਿਉਂ? ਅੱਠ ਥੱਲਿਆਂ ਜਿੰਦਿਆਂ ਥੱਲੇ ਬੰਦ ਸੀ ਬੜੈਲ ਜੇਲ੍ਹ 'ਚ, ਰਾਜ ਸੀ ਅਕਾਲੀਆਂ ਦਾ, ਉਹ ਖੁੱਲਾ ਨਹੀਂ ਛੱਡਿਆ ਉਹਨਾਂ ਨੇ ਉਦੋਂ, ਤੇ ਹੁਣ ਉਹ ਕਹਿੰਦੇ ਨੇ ਰਿਹਾ ਕਰ ਦੋ। ਸਿੱਧੂ ਬਾਈ ਸ਼ਹੀਦ ਸਾਡੇ। ਮੇਰੇ ਨਾਲ ਅੱਜ 70-80 ਮੁੰਡੇ ਆਏ ਨੇ। ਕਿਉਂ ਅਸੀਂ ਕਾਹਲੀ ਕਾਹਲੀ ਚ ਆਏ ਆ? ਜੇ ਲਿਆਉਣੇ ਹੁੰਦੇ ਤਾਂ ਸਾਡਾ ਤਾਂ ਸਾਰਾ ਜ਼ਿਲ੍ਹਾ ਹੀ ਆਉਣ ਨੂੰ ਤਿਆਰ ਆ ਬਾਈ deep sidhu ਮਗਰ। 70 ਬੰਦੇ ਐ।
ਝੁਨੀਰ ਤੋਂ, ਮਾਨਸਾ ਤੋਂ ਵੀ ਸਵੇਰੇ ਸਵੇਰੇ ਆਏ ਆ 7 ਵਜੇ, ਤੇ 70 70 ਇਹ ਬਾਈ ਦੀਪ ਸਿੱਧੂ ਦੇ ਬੰਦੇ ਨੇ, ਬਾਈ ਦੀਪ ਸਿੱਧੂ ਨਾਲ ਰਹੇ ਨੇ। ਦਿੱਲੀ ਲਾ ਲਓ ਜਾਂ ਅੰਮ੍ਰਿਤਪਾਲ ਨਾਲ, ਬਾਈ ਅੰਮ੍ਰਿਤਪਾਲ ਨਾਲ ਜਥੇਬੰਦੀ ਵਾਰਸ ਪੰਜਾਬ ਬਣੀ ਹੋਏ ਬੰਦੇ ਵਿਚਰੇ ਨੇ। ਚਲੋ ਅਸੀਂ ਮੌਕੇ ਤੇ ਬੰਦਾ ਸਾਂਭ ਨਹੀਂ ਸਕਦੇ, ਨਾਲ ਨਹੀਂ ਖੜ ਸਕਦੇ, ਸਾਥੋਂ ਊਣਤਾਈਆਂ ਹੋ ਜਾਂਦੀਆਂ, ਗਲਤੀਆਂ ਹੋ ਜਾਂਦੀਆਂ। ਦੀਪ ਸਿੱਧੂ ਹਾਕਾਂ ਮਾਰਦਾ ਥੱਕ ਗਿਆ, ਇਕੱਠੇ ਨਹੀਂ ਹੋਏ। ਪਤਾ ਨਹੀਂ ਕਿਉਂ ਨਹੀਂ ਇਕੱਠੇ ਹੋਏ, ਜਾਂ ਤਾਂ ਉਹ ਸਮਝ ਹੀ ਨਹੀਂ ਆਇਆ ਕਿਸੇ ਨੂੰ। ਮੈਂ ਸਿੱਖ ਕੌਮ 'ਚ ਦੋ ਬੰਦੇ ਬੜੇ ਰੌਸ਼ਨ ਦਿਮਾਗ ਮੰਨਦਾ, ਇੱਕ ਤਾਂ ਸੰਧੂ ਸੰਤਾਂ ਦਾ ਪੀਏ ਤੇ ਦੂਜਾ ਬਾਈ ਦੀਪ ਸਿੱਧੂ। ਰੌਸ਼ਨ ਦਿਮਾਗ, ਕਿਉਂਕਿ ਆਪਾਂ ਲੜਨ ਮਰਨ ਹਰੇਕ ਜਾਣਦਾ। ਸਿੱਖ ਦਾ ਕੰਮ ਕੀ ਹੈ? ਲੜਨਾ ਤੇ ਮਰਨਾ। ਬਟ ਰੌਸ਼ਨ ਦਿਮਾਗੀ ਮੇਰੇ ਹਿਸਾਬ ਨਾਲ ਇਹ ਦੋ ਬੰਦਿਆਂ 'ਚ ਸੀ। ਰੌਸ਼ਨ ਦਿਮਾਗੀ ਤੋਂ ਖਤਰਾ ਬੜਾ ਹੋ ਗਿਆ। ਸੋ ਕੋਹ ਕੋਹ ਕੇ ਤਸੀਹੇ ਦੇ ਕੇ ਸਰੀਆਂ ਨਾਲ, ਜਿੱਥੇ ਤੱਕ ਸਾਨੂੰ ਪਤਾ ਬਾਈ ਦੀਪ ਸਿੱਧੂ ਦਾ ਕਤਲ ਹੋਇਆ ਸਰੀਆਂ ਨਾਲ। ਇਹ ਬਾਈ ਤੋਂ, ਸਾਡੇ ਭਰਾ ਤੋਂ ਕੋਈ ਕਮੀ ਰਹਿ ਗਈ, ਪੋਸਟਮਾਰਟਮ ਨਹੀਂ ਕਰਵਾ ਸਕਿਆ ਮੌਕੇ ਤੇ। ਹੁਣ ਇਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਉਂ ਨਹੀਂ ਕਰਾਇਆ, ਜਾਂ ਰੀਨਾ ਰਾਈ ਜੀ ਤੋਂ ਸਵਾਲ ਕਿਉਂ ਨਹੀਂ ਪੁੱਛੇ ਆਪਾਂ। ਇਹ ਸਾਰੀ ਸਿੱਖ ਕੌਮ ਦੇ ਸਵਾਲ ਨੇ ਬਾਈ। ਆਪਾਂ ਜੇ ਦੀਪ ਸਿੱਧੂ ਦਾ ਉੱਤੇ ਪੋਸਟਮਾਰਟਮ ਕਰਾਉਂਦੇ, ਆਪਾਂ ਉਹਦੇ ਕਾਤਲਾਂ ਨੂੰ ਸਜ਼ਾ ਦਵਾ ਸਕਦੇ ਸੀ, ਉਹਦੇ ਕਾਤਲਾਂ ਤੱਕ ਪਹੁੰਚ ਸਕਦੇ ਸੀ, ਕਿਉਂਕਿ ਸਰੀਏ ਮਾਰ ਕੇ ਤਸੀਹੇ ਦੇ ਕੇ ਮਰਡਰ ਹੋਇਆ। ਰੋਸ਼ਨ ਦਿਮਾਗ ਦੋ। ਤੀਜੀ ਕਲਮ, ਸਾਡੇ ਟਿੱਬਿਆਂ ਦੀ ਸ਼ਾਨ ਸਿੱਧੂ ਮੂਸੇ ਵਾਲਾ, ਉਹਦੇ ਲਿਖੇ ਗੀਤ ਜੋ ਅੱਜ ਲੀਕ ਹੋ ਰਹੇ ਨੇ, ਉਹ ਏਜੰਸੀਆਂ ਕੋਲੇ ਪਹਿਲਾਂ ਪਹੁੰਚ ਗਏ। ਕਿਸੇ ਦੀ ਕੀ ਮਜਾਲ ਸੀ ਉਹਨੂੰ ਐ ਮਾਰ ਜਾਂਦੇ, ਸੂਈ ਲੈ ਕੇ ਬੰਦਾ ਨਹੀਂ ਜਾ ਸਕਦਾ। ਉਹ ਇੰਨਾ ਅਸਲਾ ਲੈ ਕੇ ਘੁੰਮਦੇ ਫਿਰੇ ਕਿੰਨਾ ਚਿਰ, 3 ਮਹੀਨੇ 4 ਮਹੀਨੇ। ਉਹਦਾ ਪਿਓ ਵਿਚਾਰਾ ਰੋਜ਼ ਮੰਗਦਾ ਫਿਰਦਾ ਝੋਲੀ ਅੱਡ ਕੇ, ਮੇਰੇ ਪੁੱਤ ਨੂੰ ਕੌਣ ਯਾਰ, ਕਿਹਦੀ ਸਰਕਾਰ ਚ ਉਹ ਗਿਆ, ਬਾਈ ਦੀਪ ਸਿੱਧੂ ਗਿਆ, ਸੰਦੀਪ ਨੰਗਲ ਅੰਬਲੀਆਂ ਗਿਆ, ਹੋਰ ਜਾਈ ਜਾਈ ਜਾਣਗੇ। ਨਸ਼ੇ ਵੱਲ ਧੱਕ ਰੱਖੇ ਆਪਾਂ ਬੁਰੀ ਤਰ੍ਹਾਂ। ਸੋ ਬਾਈ ਮੈਂ ਇੱਥੋਂ ਦੇ ਲੋਕਾਂ ਦੇ ਲੋਕਲ ਲੋਕਾਂ ਨਾਲ ਬਹੁਤ ਨਿਰਾਸ਼ ਹਾਂ। ਮੇਰੀ ਇਹ ਗੱਲ ਨੂੰ ਚਾਹੇ ਚਲਾ ਦਿਓ ਕੱਟ ਕੱਟ ਕੇ। ਯਾਰ ਸੋਡੇ ਲਵੇ ਚੌਕੀ ਮਾਨ ਲੁਧਿਆਣੇ ਚੋਂ ਤੁਸੀਂ ਨੌਜਵਾਨੀ ਮਰ ਗਈ ਕਿ ਮੁੱਕ ਗਈ? ਜੋ ਸਾਰੀ ਕੌਮ ਨੂੰ ਜਗਾ ਗਿਆ, ਸਾਨੂੰ ਖੜਾ ਕਰ ਗਿਆ, ਦੂਰੀ ਵਾਰ ਭੁੱਲੇ ਭਟਕੇ ਰਸਤਿਆਂ ਤੋਂ ਬਾਂਹ ਫੜ ਕੇ ਝੁਕਾਉਣ ਗਿਆ। ਮੈਨੂੰ ਬਾਈ ਦੀਪ ਨਾਲ ਮਿਲਣ ਦਾ ਮੌਕਾ ਨਹੀਂ ਮਿਲਿਆ, ਪਰ ਮੇਰੇ ਨਾਲ ਜਿੰਨੇ ਮੁੰਡੇ ਨੇ ਸਾਰੇ ਬਾਈ ਦੀਪ ਦੇ ਅੰਗ ਸੰਗ ਵਿਚਰੇ ਨੇ। ਕੱਲੀ ਕੱਲੀ ਗੱਲ ਦਾ ਇਹਨਾਂ ਨੂੰ ਪਤਾ ਹੈ। 26 ਜਨਵਰੀ ਨੂੰ ਵੀ ਨਾਲ ਸੀ।
ਕੀ ਕੁਛ ਹੋਇਆ ਬਾਈ ਦੀਪ ਨਾਲ ਆਪਾਂ ਦੇਖ ਲਿਆ, ਕੀ ਕੁਛ ਤੋਹਮਤਾਂ ਲਾਈਆਂ, ਸਭ ਤੋਂ ਹਿਸਾਬ ਲਵਾਂਗੇ ਪ੍ਰਮਾਤਮਾ ਨੇ ਜੇ ਇਸ ਯੋਗ ਕਰੇ ਤਾਂ। ਹੁਣ ਗੱਲ ਆਉਂਦੀ ਹੈ, ਕਿਉਂ ਨਹੀਂ ਸ਼੍ਰੋਮਣੀ ਕਮੇਟੀਆਂ ਸ਼ਹੀਦਾਂ ਨੂੰ ਅਪਣਾਉਂਦੀਆਂ, ਕਿਉਂ ਨਹੀਂ ਅਪਣਾਉਂਦੀਆਂ ਭਾਈ? ਉਹ ਬੈਠਾ ਬਾਬਾ ਬਖਸ਼ੀਸ਼ ਅਕੇ ਲੜਨ। ਬਾਬਾ ਬਖਸ਼ੀਸ਼ ਅਸੀਂ ਜੇਲ੍ਹਾਂ 'ਚ ਵੀ ਸੁਣਿਆ, ਪੜ੍ਹਿਆ ਵੀ ਹੈ, ਇੰਟਰਵਿਊਆਂ ਵੀ ਸੁਣੀਆਂ, ਬੰਬ ਤਿਆਰ ਕਰ ਦਿੰਦਾ ਸੀ ਸਾਡੇ ਕੋਲ ਤਾਂ ਮੂੰਹਾਂ ਨੂੰ ਵੀ ਕਰਕੇ ਦਿੱਤਾ ਸੀ। ਮਾੜਾ ਜਿਹਾ ਕੰਮ ਕੱਚਾ ਨਿਕਲ ਗਿਆ, ਮੀਂਹ ਪੈ ਗਿਆ, ਨਹੀਂ ਤਾਂ ਕਲੰਕ ਪੂੰਝਿਆ ਜਾਣਾ ਸੀ ਬਹੁਤ ਵੱਡਾ ਆਪਣੇ ਮੱਥੇ ਤੋਂ। ਇਹੋ ਜਿਹੇ ਬੰਦਿਆਂ ਨੂੰ ਸ਼੍ਰੋਮਣੀ ਕਮੇਟੀਆਂ ਜਥੇਦਾਰ ਕਿਉਂ ਨਹੀਂ ਬਣਾਉਂਦੀਆਂ ਯਾਰ? ਭਾਈ ਦਇਆ ਸਿੰਘ ਲਾਹੌਰੀਏ ਵਰਗੇ ਨੂੰ ਸ਼੍ਰੋਮਣੀਆਂ ਕਮੇਟੀਆਂ ਕਿਉਂ ਨਹੀਂ ਜਥੇਦਾਰ ਬਣਾਉਂਦੀਆਂ ਯਾਰ? ਉਹ ਬੀਬੀ ਬੈਠੀ ਹੈ, deep sidhu ਨੇ ਸੰਘਰਸ਼ੀ ਮਾਂ ਦਾ ਖਿਤਾਬ ਦਿੱਤਾ ਸੀ। ਹੋਰ ਕਿੰਨੇ ਬੰਦੀ ਸਿੰਘ ਨੇ ਜੋ ਬਾਹਰ ਨੇ, ਭਾਈ ਪੰਪ ਵਰਗੇ ਬਾਹਰ ਨੇ। ਜਥੇਦਾਰ ਹਵਾਰੇ ਨੂੰ ਕਿੰਨੇ ਸਾਲ ਹੋ ਗਏ ਅੰਦਰ, ਕਿਉਂ ਨਹੀਂ ਬਾਹਰ ਕੱਢਦੇ ਪਤਾ? ਜਥੇਦਾਰ ਹਵਾਰੇ ਦੀ ਜੋ ਡਾਇਰੀ ਸੀ ਜਦੋਂ ਉਹ ਭਗੌੜਾ ਸੀ, ਉਹ ਡਾਇਰੀ 'ਚ ਪਹਿਲਾ ਨਾਮ ਕਿਸੇ ਨੂੰ ਪਤਾ ਹੁਣ ਪੰਜ ਕਮੈਂਟਾਂ 'ਚ ਦੱਸ ਦਿਓ, ਲਾਈਵ ਚੱਲੀ ਜਾਂਦਾ। ਨਹੀਂ ਮੈਥੋਂ ਪੁੱਛ ਲਓ, ਮੈਂ ਦੱਸੂ ਕਿਹਦੇ ਨਾਂ ਸੀ ਪਹਿਲੇ ਪੰਜ, ਪਹਿਲੇ ਦੋ ਕਿਹਦੇ ਸੀ। ਜੇ ਸ਼੍ਰੋਮਣੀ ਕਮੇਟੀ ਜੋ ਆਪਣੀ ਸ਼੍ਰੋਮਣੀ ਹੈ, ਵੈਸੇ ਕਮੇਟੀ ਸ਼ਬਦ ਅੰਗਰੇਜ਼ਾਂ ਦਾ, ਪੰਚ ਪ੍ਰਧਾਨੀ ਹੁੰਦੀ ਹੈ, ਆਪਾਂ ਨੂੰ ਅੰਗਰੇਜ਼ ਡਿਵਾਈਡ ਐਂਡ ਰੂਲ ਕਰਕੇ ਪਾੜ ਗਏ। ਆਪਣੇ ਜਥੇਦਾਰਾਂ ਕੋਲੇ ਹੋਊ ਸੰਤ ਜਥੇਦਾਰ, ਆਪਣੇ ਜਥੇਦਾਰ ਸਰਬੱਤ ਖਾਲਸਾ ਨੇ ਹਵਾਰਾ ਜੀ ਨੂੰ ਥਾਪਿਆ ਕਿ ਉਹਦੇ ਹੁਕਮ ਮੰਨੇ ਜਾਂਦੇ ਨੇ। ਗੁਰਦੇਵ ਸਿੰਘ ਕੌਂਕੇ ਵਾਲਾ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਉਂ ਦੱਬਿਆ ਪਿਆ ਪਤਾ? ਬਾਂਹ ਨੂੰ ਮਰੋੜਾ ਕਿਹਦੇ ਨੂੰ ਚੜ੍ਹਦਾ ਤੇ ਚਾੜਨਾ ਕਿਹਨੂੰ ਪੈਣਾ? ਇਹ ਰਾਜ ਕਰਦਾ ਪਿਓ ਪੁੱਤ ਇੱਕ ਦੂਜੇ ਦੇ ਸਕੇ ਹੁੰਦੇ ਨੇ, ਆਪਾਂ ਨੂੰ ਹੀ ਲੜਾਉਣਾ ਹੁੰਦਾ ਇਹਨਾਂ ਨੇ। ਸੋ ਜੇ ਗੁਰਦੇਵ ਸਿੰਘ ਕੌਂਕੇ ਵਾਲਾ ਮੁੱਦਾ ਉੱਠਦਾ, ਬਾਂਹ ਨੂੰ ਮਰੋੜਾ ਚੜ੍ਹਦਾ, ਚਾੜਦਾ ਕੌਣ? ਜਥੇਦਾਰ। ਜਥੇਦਾਰ ਤਾਂ ਉਹਨਾਂ ਦੀਆਂ ਅਰਦਾਸਾਂ ਕਰੀ ਜਾਂਦੇ ਨੇ। ਜੇ ਕੋਈ ਹੁੰਦਾ ਅਕਾਲੀ ਫੂਲਾ ਸਿੰਘ ਵਰਗਾ, ਜਾਂ ਜਿਨ੍ਹਾਂ ਨੇ 20-20 ਸਾਲ 25-25 ਸਾਲ ਕੌਮ ਦੇ ਲੇਖੇ ਲਾਏ ਨੇ, ਉਹ ਤਾਂ ਬਾਂਹ ਨੂੰ ਮਰੋੜਾ ਦੇ ਲੈਂਦਾ ਕਿ ਨਹੀਂ ਦਿੰਦਾ? ਸਵਾਲ ਪੁੱਛਦਾ ਨਾ, ਮਾਫੀ ਤੇ ਪੁੱਛ ਲੈਂਦਾ, ਬਰਗਾੜੀ ਮੋਰਚੇ ਵਾਲੇ ਪੁੱਛ ਲੈਂਦਾ। ਕੋਈ ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਦੀਆਂ ਆਪਦੀਆਂ ਡਫਲੀਆਂ, ਆਪਦੇ ਆਪਦੇ ਰਾਗ ਵਜਾਉਣੇ ਬੰਦ ਨਹੀਂ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਭ ਇੱਕ ਕੇ ਆਪਣਾ ਜੋ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਪੁਰਾਤਨ, ਉਹਦੇ ਥੱਲੇ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਆਪਣੇ ਮਸਲੇ ਹੱਲ ਨਹੀਂ ਹੁੰਦੇ ਵੀਰਿਓ।
ਬੰਦੀ ਸਿੰਘ ਅੰਦਰ ਨੇ, 2 ਮਹੀਨੇ ਰਹਿ ਗਏ ਅੰਮ੍ਰਿਤਪਾਲ ਦੀ ਤੇ 27 ਸਿੰਘਾਂ ਦੀ ਆ ਕੀ ਕਹਿੰਦੇ ਨੇ ਜੋ ਆਪਾਂ ਐਨਐਸਏ ਖਤਮ ਹੋਣ ਚ ਆਪਾਂ ਨੂੰ ਇੱਕ ਵੱਡਾ ਮੋਰਚਾ ਉਹਦੇ ਵਾਸਤੇ ਉਲੀਕਣਾ ਪਊ। ਸੋ ਮੈਂ ਬਾਰੀ-ਬਾਰੀ ਕਹਿ ਰਿਹਾ, ਮੇਰੇ ਕੋਲੇ ਬਹੁਤ ਪਹੁੰਚ ਵੀ ਰਹੇ ਨੇ ਬਾਈ। ਅਸੀਂ ਤਾਂ ਕੂਕਰ ਆਂ ਜੀ, ਕੂਕਰ ਆਂ, ਗੁਰੂ ਘਰ ਦੇ ਕੂਕਰ ਐ, ਐਂ ਬੋਲਦੇ ਰਹਾਂਗੇ, ਨਾ ਡਰੀਏ, ਬਥੇਰੀਆਂ ਧਮਕੀਆਂ ਦਿੰਦੇ ਨੇ, ਨਾ ਹਟੀਏ। ਕੰਮ ਸਾਡਾ ਨਸ਼ਾ ਰੋਕਣਾ, ਉਹ ਵੀ ਲੜਦੇ ਰਹਿਣੇ ਆ, ਉਹਨਾਂ ਨਾਲ ਵੀ ਦਿਨ ਰਾਤ ਕੰਮ ਕਿਉਂ, ਉਹ ਬਾਹਲਾ ਵੱਡਾ ਉਲਝਣ ਤਾਣੀ ਹੈ। ਅਸੀਂ ਤਾਂ ਨਸ਼ਾ ਮੁਕਾਉਣਾ, ਮੈਨੂੰ ਪਤਾ ਜੇ ਚਾਰ ਜਵਾਕ ਬਚ ਜਾਣਗੇ ਨਸ਼ੇ ਤੋਂ ਤਾਂ ਉਹ ਮੁੱਠੀ ਬੰਦ ਕਰਕੇ ਹਿੱਕ 'ਚ ਹੀ ਮਾਰਨਗੇ ਸਰਕਾਰਾਂ ਦੀ। ਆਪਾਂ ਹੁਣ ਨਸ਼ਾ ਤਾਂ ਦਿੱਤਾ ਨਵੀਂ ਪੀੜ੍ਹੀ ਨੂੰ ਵੀ ਉਹ ਬਾਬੇ ਬਖਸ਼ੀਸ਼ ਵਰਗੇ, ਹਵਾਰੇ ਵਰਗੇ, ਤਾਰੇ ਵਰਗੇ, ਪਿਉਰੇ ਵਰਗੇ ਨਾ ਬਣ ਜਾਣ ਜਾਂ deep sidhu ਵਰਗੇ ਨਾ ਬਣ ਜਾਣ। ਹੁਣ ਬਾਈ ਇੱਕ ਇਕੱਠ ਕਰੋ ਸਾਂਝਾ ਸਮੂਹ ਇਕੱਠ, ਛੇਤੀ ਕਾਲ ਕਰਾਂਗੇ ਸਾਰੇ ਭਾਈਆਂ ਦੀ, ਬੰਦੀ ਸਿੰਘਾਂ ਦੀ। ਬੰਦੀ ਸਿੰਘ ਬਹੁਤੇ ਬਾਹਰ ਨੇ, ਬਹੁਤੇ ਅੰਦਰ ਨੇ। ਜੇਕਰ ਇਹਨਾਂ ਨੂੰ ਟਿਕਟਾਂ ਐਮਪੀ ਨੇ ਦਿੱਤੀਆਂ ਜਾਣ, ਇਹ ਜਿੱਤਣ ਨਾ? ਦੱਸੋ ਹੱਥ ਖੜੇ ਕਰਕੇ, ਜਿੱਤਣਗੇ ਕਿ ਨਹੀਂ ਜਿੱਤਣਗੇ? ਜਿੱਤਣਗੇ ਨਾ। ਫਿਰ ਇਹਨਾਂ ਨੂੰ ਕੋਈ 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 ਸਿੱਖਾਂ ਦੀ ਪਾਰਟੀ ਟਿਕਟ ਕਿਉਂ ਨਹੀਂ ਦਿੰਦੀ ਯਾਰ? ਪਤਾ ਕਾਹਤੋਂ ਨਹੀਂ ਦਿੰਦੀ? ਦੱਸਾਂ, ਇਹਨਾਂ ਤੋਂ ਡਰਦੇ ਨੇ ਵੀ ਸਾਡੇ ਥੱਲੇ ਨਾ ਬੰਬ ਲਾ ਦੇਣ ਕਿਤੇ। ਸੋ ਭਾਈ ਦਰਦ ਬਹੁਤ ਹੈ, ਬਹੁਤ ਦਰਦ ਹੈ ਯਾਰ। ਹੁਣ ਹਜੇ ਵੀ ਵੇਲਾ, ਜਿੰਨੇ ਮੇਰੇ ਵੀਰ ਅੱਜ ਉਰੇ ਆਏ ਆ ਬਾਈ, ਮੋਨੇ ਘੋਨੇ ਜੋ ਆਹ ਰੁਮਾਲਾਂ ਜੀਆਂ ਬੰਨੀ ਫਿਰਦੇ ਆ, ਬਾਈ ਬਣ ਕੇ ਹੁਣ ਤਾਂ ਵਾਪਸ ਆਇਓ ਦਮਾਲਿਆਂ ਨੂੰ। ਬਾਈ ਬਣ ਕੇ ਘਰਾਂ ਨੂੰ ਵਾਪਸ ਆਓ, ਸਿੱਖੀ ਸਰੂਪ ਚ ਆਓ, ਬਾਣੀ ਨਾਲ ਜੁੜੋ, ਪੁਰਾਤਨ ਨਾਲ। ਆਪਣੇ ਯੋਧਿਆਂ ਦਾ ਇਤਿਹਾਸ ਬਾਤ ਕਰੋ, ਜੇ ਬਾਹਲੇ ਪੁਰਾਣਿਆਂ ਦਾ ਨਾ ਕਰਨਾ, ਨਵਿਆਂ ਦੀ ਕਰ ਲੋ। ਬਹੁਤ ਵੱਡੀਆਂ ਦੇਣਾਂ ਨੇ ਇਹਨਾਂ ਦੀਆਂ। ਕੀ ਕੁਛ ਹੋਇਆ ਇਹਨਾਂ ਤੋਂ ਪੁੱਛ ਕੇ ਦੇਖਿਓ। ਸਾਡੇ ਨਾਲ ਵੀ ਬਥੇਰੇ ਰਿਮਾਂਡ ਹੋਏ ਨੇ, ਇਹੀ ਜਿਹੀ ਗੱਲ ਨਹੀਂ ਕਰ, ਸਾਡੇ ਨਾਲ ਤਾਂ ਲੜਾਈਆਂ ਝਗੜਿਆਂ 'ਚ ਹੋਏ ਨੇ। ਇਹਨਾਂ ਤੋਂ ਪੁੱਛਿਓ ਕੀ ਕੁਛ ਹੋਇਆ ਇਹਨਾਂ ਨਾਲ, ਇਹਨਾਂ ਨੇ ਕੀ ਕੁਛ ਤਸੀਹੇ ਝੱਲੇ ਨੇ ਤੇ ਹਜੇ ਸਾਬਤ ਸੂਰਤ ਨੇ। ਨਹੀਂ ਬੰਦਾ ਖਾ ਕੇ ਦੋ ਡੰਡੇ ਸਰਕਾਰੀ ਬੋਲੀ ਬੋਲਣ ਲੱਗ ਜਾਂਦਾ। ਸੋ ਬਾਈ ਇੱਕ ਤਾਂ ਜੋ ਵੀ ਪੁਰਾਣੀਆਂ ਗੱਲਾਂ ਹੋ ਗਈਆਂ, ਬੀਤ ਗਈਆਂ, ਮਿੱਟੀ ਪਾਓ, ਭੁੱਲੋ ਨਾ, ਦਿਲ 'ਚ ਰੱਖੋ, ਪਰ ਆਪਸੀ ਪਾੜਾ ਆਪਾਂ ਇਕੱਠਾ ਨਹੀਂ ਕਰਨਾ। ਇੱਕ ਜਥੇਦਾਰ ਹਵਾਰਾ, ਜੋ ਜਥੇਦਾਰ ਹਵਾਰਾ, ਮੈਂ ਤਾਂ ਭਾਈ ਜਥੇਦਾਰ ਮੰਨਦਾ ਹਵਾਰੇ ਨੂੰ, ਜੇ ਤੁਸੀਂ ਜਥੇਦਾਰ ਹਵਾਰੇ ਨੂੰ ਮੰਨਦੇ ਹੋ ਤਾਂ ਇੱਕ ਜੈਕਾਰਾ ਹੱਥ ਖੜ ਕੇ ਹੋ ਜੇ।
ਇੱਥੇ ਆਹੀ ਉਹ ਨੇ ਜੋ ਅਸਲੀ ਸਿੰਘ ਨੇ, ਹਨਾ? ਸੋ ਹਵਾਰਾ ਜੀ ਦਾ ਇੱਕ ਚਿੱਠੀ ਅੰਦਰੋਂ ਆਈ ਹੋਈ ਹੈ ਵੀ ਜਿਨ੍ਹਾਂ ਨੇ ਦੀਪ ਸਿੱਧੂ ਅੰਮ੍ਰਿਤਪਾਲ ਨੂੰ ਮਾੜਾ ਕਿਹਾ, ਉਹ ਕੌਮ ਦੇ ਸਕੇ ਨਹੀਂ ਹੋ ਸਕਦੇ। ਗਲਤ ਗੱਲ ਹੈ। ਕੱਲ ਨੂੰ ਹੁਣ ਮੇਰੇ ਵਰਗੇ ਨੂੰ ਮਾੜਾ ਕਹਿਣ ਲੱਗ ਜਾਣਗੇ। ਬਾਈ ਇੱਕ ਗੱਲ, ਨਾ ਤਾਂ ਮੈਂ ਕਿਸ ਤੋਂ ਪੈਸਾ ਮੰਗਾਂ, ਨਾ ਅਸੀਂ ਕਿਸ ਤੋਂ ਲਈਏ, ਸਾਫ਼ ਜਿਹੀ ਗੱਲ। ਨੰਬਰ 2, ਸਾਡਾ ਕੰਮ ਨਸ਼ਾ ਫੜਨਾ, ਕੋਈ ਕਿਤੇ ਮਰਜ਼ੀ ਫੈਲਾ ਲੇ, ਅਸੀਂ ਇਹਦੇ ਨਾਲ ਨਸ਼ਾ ਫੜਨਾ। ਗੱਡੀ ਦੇ ਤੇਲ ਸਾਨੂੰ, ਅਸੀਂ ਆਪ 100 ਐ, 10-10 ਰੁਪਈਏ ਨਾਲ ਪਵਾ ਲੈਂਦੇ ਆ, ਇਕੱਠੇ ਹੋ ਜਾਂਦੇ ਆ। ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ। ਨਾ ਅਸੀਂ ਵੋਟਾਂ ਨੂੰ ਕਹੀਏ, ਹਾਂ ਆਪਦੇ ਬੰਦੀ ਸਿੰਘਾਂ ਦੀਆਂ ਗੱਲਾਂ ਕਰਾਂਗੇ। ਭਾਈ ਸਾਡੇ ਦਿਲ 'ਚ ਦਰਦ ਹੈ, ਅਸੀਂ ਦੇਖਿਆ। ਮੈਂ 9 ਮਹੀਨੇ ਸਰਦਾਰ ਜਗਤਾਰ ਸਿੰਘ ਹਵਾਰੇ ਦੇ ਜੈਕਾਰੇ ਸੁਣੇ ਨੇ, ਆਪਦੀ ਕੰਨੀਂ ਅੱਖੀਂ ਦੇਖ ਨਹੀਂ ਸਕਿਆ। ਕਿਉਂ? 8 ਥੱਲਿਆਂ ਜਿੰਦਿਆਂ ਥੱਲੇ ਬੰਦ ਸੀ ਬੜੈਲ ਜੇਲ੍ਹ 'ਚ, ਰਾਜ ਸੀ ਅਕਾਲੀਆਂ ਦਾ, ਉਹ ਖੁੱਲ੍ਹਾ ਨਹੀਂ ਛੱਡਿਆ ਉਹਨਾਂ ਨੇ ਉਦੋਂ, ਤੇ ਹੁਣ ਉਹ ਕਹਿੰਦੇ ਨੇ ਰਿਹਾ ਕਰ ਦੋ, ਹਨਾ? ਸੋ ਭਾਈ ਪਹਿਲਾਂ ਆਪਾਂ ਦੇਖੋ ਸਿੱਖ ਸਿਆਸਤਦਾਨਾਂ, ਜੋ ਸਿੱਖ ਸਿਆਸਤਦਾਨ ਮੇਰੇ ਭਾਈ ਨੇ, ਬਹੁਤ ਬੁੱਧੀਜੀਵੀ ਨੇ, ਵੱਡੇ ਨੇ ਮੈਥੋਂ, ਸਿਆਣੇ ਨੇ, ਸਮਝਦਾਰ ਨੇ, ਇਹ ਜਲਦੀ ਕਹਿਣ 2 ਮਹੀਨੇ ਰਹਿ ਗਏ ਅੰਮ੍ਰਿਤਪਾਲ ਦੀ NSA ਖਤਮ ਹੋਣ ਚ, ਦੀਪ ਸਿੱਧੂ ਦਾ ਕੌਮੀ ਸ਼ਹੀਦ ਦਾ ਦਰਜਾ ਦਵਾਵਾਂਗੇ। ਇਕੱਠੇ ਹੋ ਕੇ ਇੱਕ ਕਾਲ ਕਰਨੀ ਹੈ, ਆਪਾਂ ਜਲਦੀ ਕਰਾਂਗੇ, ਫਿਰ ਮੁੜ ਕੇ ਲੋਕ ਭੁੱਲ ਜਾਂਦੇ ਨੇ ਛੇਤੀ ਨਾ, ਮੁੜ ਕੇ ਮੇਰੇ ਵਰਗੇ ਨੂੰ ਚਾੜ੍ਹ ਦੇਣ ਗੱਡੀ, ਫਿਰ ਕੰਮ ਠੰਡਾ ਪੈ ਜਾਂਦਾ। ਸੋ ਬਾਈ ਜਿਆਦੇ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ, ਵੱਧ ਘੱਟ ਕਿਉਂ ਯਾਰ, ਮੈਂ ਤਾਂ ਜਿਹੜਾ ਕੁਝ ਦਿਲ ਚ ਆਉਂਦਾ ਉਹੀ ਬੋਲਦਾ ਭਰਾਵੋ। ਇੱਕ ਜਿੱਥੇ ਕਿਤੇ ਵੀ ਨਸ਼ਾ ਵਿਕਦਾ, ਸਾਡਾ ਮੁੱਦਾ ਇਕੱਲੇ ਨਸ਼ੇ ਦਾ। ਬਾਈ ਦੀਪ ਸਿੱਧੂ ਨੇ ਸਾਨੂੰ ਮੋੜੇ ਪਵਾਏ ਨੇ ਸਾਰਿਆਂ ਨੂੰ, ਜਿੰਨੇ ਅਸੀਂ ਆਏ ਅੱਜ 400-500 ਬੰਦਾ। ਵੈਸੇ ਤਾਂ ਸਾਡੇ ਮਾਨਸਾ 'ਚ ਗੱਲ ਕਰ, ਅਸੀਂ ਕਾਹਲੀ ਕਾਹਲੀ ਆ ਗਏ ਇੱਥੋਂ, ਅਸੀਂ ਸ਼ੰਭੂ ਨੂੰ ਜਾਵਾਂਗੇ, ਬਾਈ ਦੀਪ ਦੀ ਸਹਿਮਤੀ ਨਾਲ ਜਾਵਾਂਗੇ, ਗੁਰੂ ਗ੍ਰੰਥ ਸਾਹਿਬ ਤੋਂ ਹੁਕਮ ਲੈ ਕੇ ਜਾਵਾਂਗੇ। ਜਿੰਨੇ ਆਏ ਹੋ ਤੁਸੀਂ, ਤੁਹਾਡੇ ਮੁੱਖ 'ਚ ਦੀਪ ਸਿੱਧੂ ਦਾ ਵਾਸ ਹੈ। ਬਾਈ ਬਣ ਕੇ ਇੱਕ ਵਾਰ ਅਸੀਂ ਸ਼ੰਭੂ ਜਾਈਏ ਤਾਂ ਜੈਕਾਰਾ ਲਾ ਦਿਓ। ਅਸੀਂ ਫੇਰ ਬਾਈ ਸ਼ੰਭੂ ਬਾਗ ਜੀ, ਅਸੀਂ ਲਾ ਦਿਓ ਜੈਕਾਰੇ, ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ। ਸ਼ਹੀਦ ਬਾਈ ਦੀਪ ਸਿੰਘ ਸਿੱਧੂ ਅਮਰ ਰਹੇ। ਬਾਈ ਦੀਪ ਸਿੱਧੂ ਤੇਰੀ ਸੋਚ ਤੇ, ਬਾਈ ਅੰਮ੍ਰਿਤਪਾਲ, ਬਾਈ, ਸਾਡੀ ਇੱਕ ਜਥੇਬੰਦੀ ਹੈ, ਵਾਰਸ ਪੰਜਾਬ ਦੀ ਜਥੇਬੰਦੀ, ਸਾਡੇ ਨਾਲ ਕੰਬਾਈਨ ਹੈ। ਅਸੀਂ ਆਪ ਦੀ ਇੱਕ ਨਸ਼ਾ ਫੜਨ ਵਾਲੀ ਬਣਾਈ ਹੈ ਛੋਟੀ ਜੀ, ਐਂਟੀ ਡਰੱਗ ਟਾਸਕ ਫੋਰਸ। ਉਹਦਾ ਲੋਗੋ ਤੁਸੀਂ ਦੇਖ ਸਕਦੇ ਹੋ। ਉਹ ਚ ਬਾਈ deep sidhu ਦਾ ਹੱਥ ਤੇ ਕਿਰਪਾਨ ਵਾਲਾ ਹੱਥ ਹੈ। ਝਾੜੂ ਅਸੀਂ ਰੱਖਿਆ ਨਹੀਂ, ਕੱਢਤਾ ਵਿੱਚੋਂ। ਸੋ ਬਾਈ ਦਾਸ ਨੂੰ ਜੇ ਕੁਛ ਤੱਤਾ ਬੋਲਿਆ ਹੋਵੇ ਤਾਂ ਮਾਫ ਕਰਨਾ। ਤੁਸੀਂ ਮੇਰੇ ਭਰਾਓ, ਮੇਰੀਆਂ ਮਾਤਾਵਾਂ ਬੈਠੀਓ, ਮਾਤਾਵਾਂ ਚੂੜੀਆਂ ਸਿੱਟਦਿਆ ਕਰੋ ਜੇ ਕੋਈ ਤੁਹਾਡੇ ਲਾਗੋਂ ਲਾਉਣਾ ਇਹੋ ਜਿਹੇ ਥਾਂ ਨਹੀਂ ਆਉਂਦਾ। ਫਿੱਟ ਲਾਹਨਤਾਂ ਦਿਆ ਕਰੋ ਉਹਨਾਂ ਨੂੰ, ਹਨਾ ਵੀ ਇੱਥੇ ਆਉਣ ਦਾ ਫਰਜ਼ ਹੈ। ਸੋ ਫਤਿਹ ਬੁਲਾਉਣੇ, ਬੋਲੇ ਸੋ ਨਿਹਾਲ।